ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ ਰਾਜਾ ਰਣਜੀਤ ਸਿੰਘ ਦੇ ਬਾਰੇ ਚ ਕਥਾ। ਮੈਂ ਕਹਿੰਦੀ ਬਹੁਤ ਜ਼ਿਆਦਾ ਇਮੋਸ਼ਨਲ ਹੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਸ਼ੇਰੇ ਪੰਜਾਬ ਬੇਹੋਸ਼ ਹੋਇਆ, ਉਹਨੂੰ ਪਾਲਕੀ 'ਚ ਚੁੱਕ ਕੇ ਉਹਦੇ ਮਹਿਲਾਂ 'ਚ ਲੈ ਗਏ। ਹੁਣ ਲੋਕਾਂ ਦਾ ਦਿਲ ਰੋਜ਼ ਧੜਕਿਆ ਕਰੇ ਵੀ ਮਾੜੀ ਖਬਰ ਹੁਣ ਵੀ ਆਈ, ਘੜੀ ਕੁ ਨੂੰ ਵੀ ਆਈ, ਕੱਲ ਵੀ ਆਈ। ਡਾਕਟਰ ਨੇ ਦਵਾਈ ਦੇਣੀ ਸ਼ੁਰੂ ਕਰ ਦਿੱਤੀ, ਪਰ ਸ਼ੇਰੇ ਪੰਜਾਬ ਦੀ ਬੇਹੋਸ਼ੀ ਨਹੀਂ ਟੁੱਟਦੀ। ਮਹਿਲਾਂ ਦੇ ਵਿੱਚ ਉਹ ਮਹਾਰਾਣੀ ਜਿੰਦਾਂ ਦੇ ਕੋਲ ਰਹਿੰਦਾ ਹੈ। ਮਹਾਰਾਣੀ ਜਿੰਦਾਂ ਨੇ ਸਾਰੀ ਰਾਤ ਸ਼ੇਰੇ ਪੰਜਾਬ ਦਾ ਸਿਰ ਆਪਣੀ ਗੋਦੀ 'ਚ ਰੱਖਣਾ ਤੇ ਮੱਥੇ ਤੇ ਹੱਥ ਫੇਰਦੀ ਨੇ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਕਰਿਆ ਕਰਨਾ, ਕਿਉਂਕਿ ਉਹਨੂੰ ਆਪਣਾ ਘਰ ਉੱਜੜਦਾ ਦਿਸਦਾ ਸੀ ਵੀ ਮੇਰੇ ਸਿਰ ਦਾ ਸਾਈਂ ਅੱਜ ਵੀ ਗਿਆ, ਕੱਲ ਵੀ ਗਿਆ, ਜਿੰਦਾਂ ਤੂੰ ਕਾਹੇ ਜੋਗੀ ਨਹੀਂ ਰਹਿ ਜਾਣਾ। ਔਰਤ ਦੀ ਸਰਦਾਰੀ ਆਪਣੇ ਮਰਦ ਨਾਲ ਤੇ ਮਰਦ ਦੀ ਸਰਦਾਰੀ ਆਪਣੇ ਔਰਤ ਨਾਲ। ਜਿਉਂਦੇ ਜੀ ਭਾਵੇਂ ਕਦਰ ਕਰੀਏ ਨਾ ਕਰੀਏ, ਜਿੱਦਣ ਦੋਵਾਂ ਚੋਂ ਇੱਕ ਨਾ ਨਾ ਕੋਲ ਹੋਇਆ, ਮੁੱਲ ਤੇ ਉਦਣ ਪੈਣਾ ਵੀ ਕੋਈ ਹੁੰਦਾ ਸੀ, ਹੁੰਦਾ ਸੀ। ਮਹਾਰਾਣੀ ਜਿੰਦਾ ਨੇ ਆਪਣੇ ਪਤੀ ਦਾ ਮੱਥਾ ਘੁੱਟਿਆ ਕਰਨਾ, ਹੱਥ ਘੁੱਟਿਆ ਕਰਨੇ, ਉਹਨੂੰ ਅੱਖਾਂ ਦੇ ਸਾਹਮਣੇ ਕਈ ਵਾਰੀ ਹਨੇਰਾ ਆ ਜਾਇਆ ਕਰਨਾ। ਜਿੰਦਾ, ਭਰੀ ਜਵਾਨੀ 'ਚ ਤੇਰੀ ਜ਼ਿੰਦਗੀ ਉੱਜੜਨ ਵਾਲੀ ਆ, ਪਤਾ ਨਹੀਂ ਕੀ ਹੋ ਜਾਣਾ ਹੈ। ਦਿਨ ਚੜਿਆ ਸਤਾਈ ਜੂਨ ਦਾ, ਸਤਾਈ ਜੂਨ ਸੰਨ ਅਠਾਰਾਂ ਸੌ ਉਨਤਾਲੀ, ਦਿਨ ਵੀਰਵਾਰ, ਅੰਮ੍ਰਿਤ ਵੇਲਾ ਸੀ। ਮਹਾਰਾਣੀ ਜਿੰਦਾਂ ਦੀ ਕਦੇ ਅੱਖ ਲੱਗ ਗਈ। ਜਿੰਨੇ ਚਿਰ ਨੂੰ ਮਹਾਰਾਣੀ ਜਿੰਦਾਂ ਦੀ ਜਾਗ ਖੁੱਲੀ, ਉਹਦੀ ਚੀਕ ਨਿਕਲ ਗਈ। ਕੀ ਵੇਖਦੀ ਆ? ਸ਼ੇਰੇ ਪੰਜਾਬ ਦਾ ਸਿਰ ਉਹਦੀ ਗੋਦੀ 'ਚ ਨਹੀਂ ਹੈਗਾ। ਸ਼ੇਰੇ ਪੰਜਾਬ ਅੱਧੇ ਤੋਂ ਜ਼ਿਆਦਾ ਮੰਜੇ ਤੋਂ ਥੱਲੇ ਲਮਕ ਚੁੱਕਾ ਵਾ, ਪਲੰਘ ਤੋਂ ਥੱਲੇ ਲਮਕ ਚੁੱਕਾ ਵਾ। ਜਿੰਦਾਂ ਉੱਠੀ, ਉਹਨੇ ਜੱਫਾ ਭਰ ਕੇ ਸ਼ੇਰੇ ਪੰਜਾਬ ਨੂੰ ਚੁੱਕ ਕੇ ਪਲੰਘ ਤੇ ਪਾਉਣਾ ਚਾਹਿਆ, ਪਰ ਅੱਜ ਉਹਦੇ ਕੋਲੋਂ ਸ਼ੇਰੇ ਪੰਜਾਬ ਚੁੱਕਿਆ ਨਾ ਗਿਆ, ਚੁੱਕਿਆ ਨਾ ਗਿਆ। ਮਹਾਰਾਣੀ ਜਿੰਦਾਂ ਦੀਆਂ ਡਾਡਾਂ ਨਿਕਲ ਗਈਆਂ। ਉਹਦੇ ਮਨ ਨੇ ਆਵਾਜ਼ ਮਾਰ ਕੇ ਆਖਿਆ, ਜਿੰਦਾ ਭਾਣਾ ਵਾਪਰ ਗਿਆ ਜਾਪਦਾ, ਜਿਸ ਤੋਂ ਡਰਦੀ ਸਾਂ ਕਦੇ ਹੋ ਤੇ ਨਹੀਂ ਗਿਆ। ਜਿੰਦਾਂ ਨੇ ਦੂਜੀ ਵਾਰ ਕੋਸ਼ਿਸ਼ ਕੀਤੀ ਸ਼ੇਰੇ ਪੰਜਾਬ ਨੂੰ ਚੁੱਕ ਕੇ ਪਲੰਘ ਤੇ ਪਾ ਦਾਂ, ਪਰ ਉਹਦੇ ਕੋਲ ਸ਼ੇਰੇ ਪੰਜਾਬ ਹਿੱਲਿਆ ਨਹੀਂ। ਉਹ ਬਾਹਰ ਨੂੰ ਭੱਜੀ, ਉਹ ਭੱਜੀ ਜਾਂਦੀ ਆਵਾਜ਼ ਮਾਰਦੀ ਆ, ਖੜਕ ਸਿਆਂ ਉੱਠ, ਸ਼ੇਰ ਸਿਆਂ ਉੱਠ।
ਕਬਰ ਨੌ ਨਿਹਾਲ ਜਾਗ। ਫਿਰ ਕਿਤੇ ਆਵਾਜ਼ ਮਾਰਦੀ ਆ, ਡਾਕਟਰ ਸਾਹਿਬ ਆਓ। ਪੰਜਾਬ ਦੀ ਮਹਾਰਾਣੀ ਭੱਜੀ ਜਾਂਦੀ ਆ, ਉਹਦੇ ਗੱਜ ਗੱਜ ਲੰਮੇ ਖੁੱਲੇ ਵਾਲ ਜਦੋਂ ਉਹਦਾ ਜੂੜਾ ਖੁੱਲ ਕੇ ਉਹਦੇ ਲੱਕ ਦੇ ਤੱਕ ਆਇਆ ਨਾ, ਪਿੱਠ ਤੱਕ ਆਇਆ, ਤੇ ਭੱਜੀ ਜਾਂਦੀ ਜਿੰਦਾਂ ਦੀ ਚੁੰਨੀ ਉਹਦੇ ਸਿਰ ਤੋਂ ਲੱਥ ਗਈ। ਤੇ ਐ ਜਾਪਿਆ, ਮਹਾਰਾਣੀ ਜਿੰਦਾਂ ਕੱਲੀ ਤੂੰ ਸਿਰ ਤੋਂ ਨੰਗੀ ਨਹੀਂ ਹੋਈ, ਅੱਜ ਸਾਰਾ ਪੰਜਾਬ ਸਿਰ ਤੋਂ ਨੰਗਾ ਹੋ ਗਿਆ ਹੈ, ਕੱਲੀ ਤੂੰ ਨੰਗੀ ਨਹੀਂ ਹੋਈ ਸਿਰੋਂ। ਉਹਨੇ ਕੱਲੇ ਕੱਲੇ ਨੂੰ ਆਵਾਜ਼ ਮਾਰੀ, ਭੱਜੇ ਆਏ, ਅੱਗੇ ਅੱਗੇ ਮਹਾਰਾਣੀ ਜਿੰਦਾਂ ਭੱਜੀ ਜਾਵੇ। ਸਾਰਿਆਂ ਨੇ ਚੁੱਕ ਕੇ ਸ਼ੇਰੇ ਪੰਜਾਬ ਮੰਜੇ ਤੇ ਪਾਇਆ, ਸਾਰਿਆਂ ਦਾ ਦਿਲ ਧੜਕਿਆ। ਮਹਾਰਾਣੀ ਜਿੰਦਾਂ ਦੀਆਂ ਅੱਖਾਂ ਚੋਂ ਹੰਝੂ ਆਪ ਮੁਹਾਰੇ ਛੁੱਟੇ। ਡਾਕਟਰ ਅੱਗੇ ਹੋਇਆ, ਉਹਨੇ ਨਬਜ ਵੇਖੀ, ਉਹਨੇ ਦਿਲ ਦੀ ਧੜਕਣ ਵੇਖੀ, ਉਹਨੇ ਨੱਕ ਤੇ ਹੱਥ ਲਾ ਕੇ ਸਾਹ ਚੱਲਦੇ ਵੇਖੇ। ਵਾਰ-ਵਾਰ ਚੈੱਕ ਕਰਨ ਤੋਂ ਬਾਅਦ ਆਖਰਕਾਰ ਡਾਕਟਰ ਨੇ ਇੱਕ ਲੰਮਾ ਸਾਹ ਲਿਆ ਤੇ ਮਹਾਰਾਣੀ ਜਿੰਦਾਂ ਨੂੰ ਹੱਥ ਜੋੜ ਕੇ ਕਹਿੰਦਾ, ਮਹਾਰਾਣੀ ਸਾਹਿਬਾ ਭਾਣਾ ਵਾਪਰ ਗਿਆ।
ਮਿੱਠ ਬੋਲੜੇ ਸੁਭਾਅ ਵੀ ਕਦੇ ਨਾਰਾਜ਼ ਹੋ ਜਾਂਦੇ ਨੇ, ਸੁਰੀਲੇ ਸਾਜ਼ ਵੀ ਕਦੇ ਬੇਆਵਾਜ਼ ਹੋ ਜਾਂਦੇ ਨੇ। ਜਦੋਂ ਹਰਾਉਣ ਤੇ ਆਵੇ ਕਿਸਮਤ ਬੰਦੇ ਨੂੰ, ਲਿਹਾਜ਼ ਵਾਲੇ ਵੀ ਉਦੋਂ ਬੇਲਿਹਾਜ਼ ਹੋ ਜਾਂਦੇ ਨੇ। ਹੋ ਕਦੇ ਟਿਕਦੇ ਨੇ ਤਾਜ ਭਿਖਾਰੀਆਂ ਦੇ ਸਿਰਾਂ ਉੱਤੇ, ਕਦੇ ਟਿਕਦੇ ਨੇ ਤਾਜ ਭਿਖਾਰੀਆਂ ਦੇ ਸਿਰਾਂ ਉੱਤੇ। ਤਾਜਾਂ ਵਾਲੇ ਵੀ ਕਦੇ ਬੇਤਾਜ ਹੋ ਜਾਂਦੇ ਨੇ, ਤਾਜਾਂ ਵਾਲੇ ਵੀ ਕਦੇ ਬੇਤਾਜ ਹੋ ਜਾਂਦੇ ਨੇ।
ਮੋਇਆ ਸ਼ੇਰ ਪੰਜਾਬ ਦਾ ਜੱਗ ਪਿਆ ਕੁਹਾਰਾ। ਮੋਇਆ ਸ਼ੇਰ ਪੰਜਾਬ ਦਾ ਜੱਗ ਪਿਆ ਕੁਹਾਰਾ। ਹੋ ਰੋਂਦੇ ਰਾਜੇ ਰਾਣੀਆਂ, ਰੋਂਦਾ ਜੱਗ ਸਾਰਾ। ਰੋਂਦੇ ਰਾਜੇ ਰਾਣੀਆਂ, ਰੋਂਦਾ ਜੱਗ ਸਾਰਾ। ਹੋ ਰੋਈ ਧਰਤ ਪੰਜਾਬ ਦੀ, ਕਹਿ ਹਾਏ ਸਰਦਾਰਾ।
ਰੋਈ ਧਰਤ ਪੰਜਾਬ ਦੀ ਕਹੇ ਹੈ ਸਰਦਾਰਾ, ਓ ਸੁੰਨੇ ਮਹਿਲ ਅਟਾਰੀਆਂ ਛੱਡ ਗਿਆ ਵਣਜਾਰਾ। ਹੋ ਸੁੰਨੇ ਮਹਿਲ ਅਟਾਰੀਆਂ, ਸੁੰਨੇ ਮਹਿਲ ਅਟਾਰੀਆਂ ਛੱਡ ਗਿਆ ਵਣਜਾਰਾ। ਸੁੰਨੇ ਮਹਿਲ ਅਟਾਰੀਆਂ ਛੱਡ ਗਿਆ ਵਣਜਾਰਾ। ਓ ਡੁੱਬਾ ਸੂਰਜ ਹਿੰਦ ਦਾ, ਟੁੱਟਾ ਜਿੰਦ ਤਾਰਾ। ਡੁੱਬਾ ਸੂਰਜ ਹਿੰਦ ਦਾ ਟੁੱਟਾ ਜਿੰਦ ਤਾਰਾ, ਹੋ ਪੱਛਮ ਚਾਨਣ ਹੋ ਗਿਆ, ਪੂਰਬ ਅੰਧਿਆਰਾ। ਹੋ ਪੱਛਮ ਚਾਨਣ ਹੋ ਗਿਆ, ਪੂਰਬ ਅੰਧਿਆਰਾ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ ਕਥਾ, ਜਿਹੜੀ ਕਿ ਬੜੀ ਜ਼ਿਆਦਾ ਇਮੋਸ਼ਨਲ ਸੀ। ਮੈਂ ਕਹਿੰਦੀ ਹਾਂ, ਮੈਂ ਵੀਡੀਓ ਦੇਖਣ ਡਈ ਸੀ, ਮੈਨੂੰ ਬਹੁਤ ਜ਼ਿਆਦਾ ਇਮੋਸ਼ਨਲ ਸੀ, ਕਿਉਂਕਿ ਉਹਨਾਂ ਦਾ ਗਿਆਨੀ ਗੁਰਪ੍ਰਤਾਪ ਸਿੰਘ ਦਾ ਔਰ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸਾਥੀ ਆ, ਉਹਨਾਂ ਦਾ ਬਿਆਨ ਕਰਨ ਦਾ ਤਰੀਕਾ ਵੀ ਬਹੁਤ ਜ਼ਿਆਦਾ ਇਮੋਸ਼ਨਲ ਸੀ, ਕਿਉਂਕਿ ਜਿਹੜੇ ਸੀ ਰਾਜਾ ਰਣਜੀਤ ਸਿੰਘ, ਉਹਨੇ ਪੂਰੇ ਪੰਜਾਬ ਦੇ ਉੱਤੇ ਕਿ ਅਪ ਸਭ ਲੋਕਾਂ 'ਤੇ ਆਪਣਾ ਹੱਥ ਰੱਖਿਆ ਸੀ, ਸਭ ਨੂੰ ਇਕੁਅਲ ਰਾਈਟਸ ਮਿਲਦੇ ਸੀ। ਇਹ ਨਹੀਂ ਸੀ ਕਿ ਕੋਈ ਮੁਸਲਮਾਨ ਹੈ, ਹਿੰਦੂ ਹੈ ਜਾਂ ਕੋਈ ਵੀ ਹੈ, ਉਹਨੂੰ ਕਿਸੇ ਵੀ ਧਰਮ ਦਾ ਵੈ, ਉਹਨੂੰ ਸਭ ਨੂੰ ਸਾਂਝਾ ਸਮਝਿਆ ਜਾਂਦਾ ਸੀ। ਸਭ ਨੂੰ ਇਕੁਅਲ ਸਮਝ ਕੇ ਉਹਨਾਂ ਨੂੰ ਹਕੂਕ ਦਿੱਤੇ ਜਾਂਦੇ ਸੀ ਕਿ ਹਰ ਕਿਉਂਕਿ ਉਸ ਜ਼ਮਾਨੇ 'ਚ ਨਾ ਕੋਈ ਚੋਰੀ ਚਕਾਰੀ, ਉਹਨਾਂ ਦੇ ਦੌਰ ਦੇ ਵਿੱਚ ਰਾਜਾ ਰਣਜੀਤ ਸਿੰਘ 'ਚ ਚੋਰੀ ਚਕਾਰੀ ਜਾਂ ਇਹੋ ਜਿਹਾ ਕੋਈ ਕੰਮ ਨਹੀਂ ਸੀ ਹੈਗਾ। ਕੋਈ ਇਨਸਾਫ ਚੱਲਦਾ ਸੀ, ਕਿਸੇ ਦਾ ਹੱਕ ਨਹੀਂ ਸੀ ਮਾਰਿਆ ਜਾਂਦਾ, ਨਾ ਹੱਕ ਖਾਧਾ ਜਾਂਦਾ ਸੀ। ਸਭ ਨੂੰ ਉਹਦੇ ਜਿਹੜੇ ਆ ਰਾਈਟਸ ਉਹ ਮਿਲਦੇ ਸੀ। ਜਿਸ ਲਈ ਉਹਨਾਂ ਨੇ ਦੱਸ ਉਹ ਮੈਂ ਵੀਡੀਓ ਦੇਖਣ ਡਈ ਸੀ ਕਿ ਜਿਸ ਲਈ ਉਹ ਕਿ ਉਹ ਫੌਤ ਹੋ ਜਾਂਦੇ ਆ, ਉਹਨਾਂ ਦੀ ਬੀਵੀ, ਉਹਨਾਂ ਦੇ ਸਿਰ ਤੋਂ ਦੁਪੱਟਾ ਉਤਰ ਜਾਂਦਾ ਵਾ। ਮੈਂ ਔਰ ਜਿਹੜੀ ਉਹਨਾਂ ਨੇ ਗੱਲ ਕਹੀ ਕਿ ਉਹਦੇ ਸਿਰ ਤੋਂ ਨਹੀਂ ਉਤਰਿਆ, ਪੂਰੇ ਪੰਜਾਬ 'ਤੇ, ਬੜੀ ਇਮੋਸ਼ਨਲ ਸੀ, ਕਿਉਂਕਿ ਇਹੋ ਜਿਹਾ ਇਨਸਾਨ ਅਗਰ ਖਾਨਦਾਨ 'ਚ ਹੋਵੇ, ਘਰ ਦੇ ਵਿੱਚ ਹੋਵੇ, ਉਹ ਚਲਾ ਜਾਵੇ ਨਾ, ਤਾਂ ਉਹ ਦੁੱਖ ਜਿਹੜਾ ਵਾ ਨਾ, ਮੈਂ ਕਹਿੰਦੀ ਹਾਂ, ਉਹ ਕੋਈ ਵੀ ਬਿਆਨ ਨਹੀਂ ਕਰ ਸਕਦਾ, ਕਿਉਂਕਿ ਇਹ ਕੀਮਤੀ ਹੀਰੇ ਹੁੰਦੇ ਆ ਔਰ ਇਹ ਨਾਯਾਬ ਹੀ ਪਾਏ ਜਾਂਦੇ ਨੇ। ਬਾਕੀ ਮੈਂ ਕਹਿੰਦੀ, ਮੈਨੂੰ ਤਾਂ ਇਹ ਵੀਡੀਓ ਜਿਹੜੀ ਨਾ ਬੜੀ ਇਮੋਸ਼ਨਲ ਲੱਗੀ ਆ, ਕਿਉਂਕਿ ਰਾਜਾ ਰਣਜੀਤ ਸਿੰਘ ਦੇ ਬਾਰੇ ਵਿੱਚ ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ, ਉਹ ਵੀ ਲਾਜ਼ਮੀ ਤੁਸੀਂ ਦੇਖਿਓ। ਔਰ ਰਾਜਾ ਰਣਜੀਤ ਸਿੰਘ ਦਾ ਹਈਏ ਸਾਡੇ ਲਾਗੇ ਯਾਦਗਾਰ ਦੇ ਵਿੱਚ ਸਟੈਚੂ ਵੀ ਲੱਗਾ ਹੋਇਆ, ਕਿਉਂਕਿ ਉਹ ਲਾਹੌਰ ਦੇ, ਪੰਜਾਬ ਦੇ ਹੀ ਸੀ। ਬਾਕੀ ਮੈਨੂੰ ਤਾਂ ਇਹਨਾਂ ਦੀ ਕਥਾ ਬੜੀ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।